52 ਡਿਪਾਰਟਮੈਂਟਾਂ ਦੀ ਹੜਤਾਲ ਹੋਵੇ ਔਰ 35 ਦਿਨ ਹੋ ਜਾਣ ਔਰ ਹਲੇ ਵੀ ਮਾਨ ਸਾਹਿਬ ਕਹਿੰਦੇ ਪਏ ਕਿ 4 ਜਨਵਰੀ ਤੱਕ ਮੇਰੇ ਕੋਲ ਟਾਈਮ ਨਹੀਂ ਹੈ। ਜੇ 50-50 ਦਿਨ, ਡੇਢ ਡੇਢ ਦੋ ਦੋ ਮਹੀਨੇ ਪੰਜਾਬ 'ਚ ਹੜਤਾਲਾਂ ਚੱਲਣਗੀਆਂ, ਲੱਖਾਂ ਕਰੋੜਾਂ ਰੁਪਏ ਦਾ ਪੰਜਾਬ ਦੇ ਰੈਵਨਿਊ ਦਾ ਨੁਕਸਾਨ ਔਰ ਜਨਤਾ ਦਾ ਅਲੱਗ। ਜਨਤਾ ਕਿੱਥੇ ਜਾਵੇ? ਜਨਤਾ ਕਿੱਥੋਂ? ਜਨਤਾ ਦਾ ਕੋਈ ਸੋਚਣ ਵਾਲਾ ਹੈਗਾ? ਜਨਤਾ ਨੂੰ ਕੋਈ ਪੁੱਛਣ ਵਾਲਾ ਹੈਗਾ? ਪੰਜਾਬ ਨੂੰ ਡਿਵੈਲਪਮੈਂਟ ਵਾਲੀ ਰਾਜਨੀਤੀ ਚਾਹੀਦੀ ਹੈ ਔਰ ਪੰਜਾਬ ਬਾਰੇ ਸੋਚੋ। ਜੇ ਕੁਝ ਗੱਲ ਕਰਨੀ ਹੈ ਤਾਂ ਪੰਜਾਬ ਦੇ ਲੋਕਾਂ ਬਾਰੇ ਕਰੋ। ਪੰਜਾਬ ਤੇ ਅੱਜ ਸ਼ਾਇਦ ਕੋਈ ਕਾਲੀ ਨਜ਼ਰ ਲੱਗ ਗਈ ਹੈ ਔਰ ਉਹ ਜਿਹੜੀ ਨਜ਼ਰ ਹੈਗੀ ਹੈ, ਉਹ ਹਰੀਆਂ ਮਿਰਚਾਂ ਤੇ ਨਿੰਬੂ ਨਾਲ ਨਹੀਂ ਉਤਰਨੀ। ਇਸ ਕਰਕੇ ਮੈਂ ਗਲਗਲ ਤੇ ਆ ਸ਼ਿਮਲਾ ਮਿਰਚਾਂ ਲੈ ਕੇ ਆਇਆ ਕਿ ਸ਼ਾਇਦ ਇਹ ਵਾਰਾਂਗਾ ਪੰਜਾਬ ਉੱਤੇ ਤਾਂ ਨਜ਼ਰ ਉਤਰ ਜਾਵੇ। ਜਨਤਾ ਸੜਕਾਂ ਤੇ ਹੋਵੇ, ਕੁਰਲਾਂਦੀ ਹੋਵੇ, ਕੰਮਕਾਜ ਉਹਦੇ ਹੁੰਦੇ ਨਾ ਹੋਣ। ਆ ਤੁਹਾਡੇ ਸਾਹਮਣੇ ਲਿਸਟਾਂ ਮੈਂ ਤੁਹਾਨੂੰ ਦਿਖਾਤੀਆਂ ਕਿ ਹਾਲਾਤ ਕੀ ਹੈ, ਹਾਲਾਤ ਕੀ ਹੈ ਪੰਜਾਬ ਦੇ, ਸੋਚ ਕੇ ਦੇਖੋ। ਫਿਰ ਕਿਵੇਂ ਅਸੀਂ ਸੋਚਦੇ ਪਏ ਹਾਂ ਕਿ ਸਭ ਕੁਝ ਪੰਜਾਬ 'ਚ ਠੀਕ ਹੈ? ਖੁਦ ਮੈਂ ਉਹਨਾਂ ਬੰਦਿਆਂ ਨੂੰ ਜਾਣਦਾ ਜਿਹੜੇ ਕਹਿੰਦੇ ਅਸੀਂ ਕਾਉਂਸਲਰ ਨਹੀਂ ਬਣ ਸਕਦੇ ਸੀ, ਉਹ ਐਮਐਲਏ ਬਣਾ ਦਿੱਤੇ ਗਏ, ਉਹ ਬਣ ਗਏ। ਬਣਾਏ ਕਿਹਨੇ? ਜਨਤਾ ਨੇ। 52 ਸਰਕਾਰੀ ਡਿਪਾਰਟਮੈਂਟ 35 ਦਿਨਾਂ ਤੋਂ ਹੜਤਾਲ ਤੇ ਹੈ, ਇੱਕ ਨਹੀਂ, ਦੋ ਨਹੀਂ, 52। ਜੇ ਕੋਈ ਚੀਜ਼ ਗਲਤ ਹੋ ਰਹੀ ਹੈ ਤਾਂ ਗਲਤ ਨੂੰ ਠੀਕ ਕਰਨ, ਉਹਦਾ ਸਾਹਮਣਾ ਕਰਨ, ਭੱਜਣ ਨਾ, ਭੱਜਣ ਨਾ, ਨਹੀਂ ਤਾਂ ਜਨਤਾ ਭਜਾ ਦੇਗੀ। ਪੰਜਾਬ ਦੇ ਵਿੱਚ ਕੋਈ ਨੌਜਵਾਨ ਜਾਂ ਕੋਈ ਐਨਆਰਆਈ ਜਾਣਦੇ ਹੋ, ਉਹ ਇਸ ਕਰਕੇ ਇੱਥੇ ਰਹਿਣਾ ਨਹੀਂ ਚਾਹੁੰਦਾ ਕਿ ਇੱਥੇ ਕੋਈ ਪੰਜਾਬ ਦਾ ਵੈਸੇ ਕੋਈ ਚੀਜ਼ ਮਾੜੀ ਹੈ, ਪੰਜਾਬ ਦਾ ਸਿਸਟਮ ਮਾੜਾ ਵਾ। ਕਿਹਨੂੰ ਹੁਣ ਕਹੀਏ, ਕਿਹਨੂੰ ਕਹੀਏ? ਉਮੀਦਾਂ ਕਿੰਦੇ ਕਿੰਦੇ ਤੋਂ ਨਹੀਂ ਲਾਈਆਂ ਸੀਗੀਆਂ। ਤੁਸੀਂ ਲੁਧਿਆਣੇ ਦੇ ਬੱਸ ਸਟੈਂਡ ਤੋਂ ਉਤਰ ਜਾਓ, ਉੱਥੋਂ ਦੀ ਲੈ ਕੇ ਤੁਹਾਨੂੰ ਕੁੜੀਆਂ ਮੁੰਡੇ ਆਮ ਮਿਲਣਗੇ ਨਸ਼ਾ ਕਰਦੇ ਹੋਏ। ਹਾਲਾਤ ਨਸ਼ੇ ਦੇ ਬਦ ਤੋਂ ਬੱਤਰ ਹੈ। ਅੱਜ ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਤੁਸੀਂ ਕਿਸੇ ਚੈਨਲ ਤੇ ਜਾਂ ਅਖਬਾਰਾਂ ਤੇ ਨਾ ਦੇਖਦੇ ਹੋਵੋ ਕਿ ਅੱਜ ਲੁੱਟ ਖਸੁੱਟ ਹੋ ਗਈ, ਅੱਜ ਇਹ ਬੰਦਾ ਮਾਰ ਦਿੱਤਾ ਗਿਆ, ਅੱਜ ਵਾਰਦਾਤ ਹੋ ਗਈ, ਅੱਜ ਆਹ ਹੋ ਗਿਆ, ਅੱਜ ਉਹ ਹੋ ਗਿਆ। ਹਰ ਰੋਜ਼ ਦਾ ਕੰਮ ਹੋ ਗਿਆ। ਲਾਅ ਐਂਡ ਆਰਡਰ ਦੀ ਧੱਜੀਆਂ ਉਡਾਈਆਂ ਗਈਆਂ ਹੋਈਆਂ ਪੰਜਾਬ ਦੇ ਵਿੱਚ।
ਅੱਜ ਅਸੀਂ ਇੱਥੇ ਪਹੁੰਚੇ ਹੋ, ਕੀ ਮੁੱਦਾ ਲੈ ਕੇ?
ਮੁੱਦਾ ਨਹੀਂ ਹੈ, ਮੁੱਦਾ ਨਹੀਂ ਹੈ, ਇਹ ਦਰਦ ਹੈ, ਇਹ ਦਰਦ ਹੈ ਇੱਕ ਪੰਜਾਬੀ ਦਾ, ਇਹ ਦਰਦ ਹੈ ਇੱਕ ਨਾਗਰਿਕ ਦਾ, ਇਹ ਦਰਦ ਹੈ ਮੇਰੇ ਪੰਜਾਬ ਦੇ ਰਹਿਣ ਵਾਲੇ। ਮੈਂ ਹਰ ਇੱਕ ਆਦਮੀ ਦਾ ਦਰਦ ਲੈ ਕੇ ਅੱਜ ਇੱਥੇ ਮੌਜੂਦ ਹੋਇਆ ਵਾਂ ਔਰ ਇਹ ਹਵਨ ਮੈਂ ਇਸ ਲਈ ਅੱਜ ਇੱਥੇ ਕਰਵਾਇਆ ਵਾ ਕਿ ਸ਼ਾਇਦ ਇਹ ਹਵਨ ਇਹ ਪੋਜ਼ਿਟਿਵਿਟੀ ਨੂੰ ਲੈ ਕੇ ਕਰਵਾਇਆ ਵਾ। ਮਾਨ ਸਾਹਿਬ ਵੀ, ਮੇਰੇ ਆਦਰਨੀ ਰਿਸਪੈਕਟਡ ਸੀਐਮ ਸਾਹਿਬ ਹਵਨ 'ਚ ਮੌਜੂਦ ਸੀਗੇ ਕਿ ਭਾਈ ਉਹ ਵੀ ਇਸ ਹਵਨ ਦੇ ਵਿੱਚ ਮੌਜੂਦ ਹੈ ਕਿ ਭਾਈ ਸ਼ਾਇਦ ਪੰਜਾਬ ਦੇ ਜੋ ਅੱਜ ਹਾਲਾਤ ਹੈ, ਉਹ ਹਾਲਾਤ ਸੁਧਰ ਸਕਣ। ਅਸੀਂ ਇਹੀ ਇਲਤਜਾ ਬੇਨਤੀ ਕਰ ਸਕਦੇ ਹਾਂ। ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਕਿ ਕਿਉਂ ਪੰਜਾਬ ਦੇ ਵਿੱਚ ਕਦੀ ਵੀ ਕੁਝ ਵੀ ਹੁੰਦਾ ਵਾ ਤਾਂ ਪਿਸਦੀ ਜਨਤਾ ਹੀ ਆਈ ਹੈ। ਛੁਰਾ ਖਰਬੂਜੇ ਤੇ ਗਿਰੇ ਜਾਂ ਖਰਬੂਜਾ ਛੁਰੇ ਤੇ ਗਿਰੇ, ਪਿਸਦੀ ਜਨਤਾ ਹੀ ਆਈ ਹੈ। ਮੈਨੂੰ ਕੱਲ ਪਤਾ ਚੱਲਿਆ ਕਿ ਪੰਜਾਬ ਦੇ 52 ਸਰਕਾਰੀ ਡਿਪਾਰਟਮੈਂਟ 35 ਦਿਨਾਂ ਤੋਂ ਹੜਤਾਲ ਤੇ ਹੈ। ਇੱਕ ਨਹੀਂ, ਦੋ ਨਹੀਂ, 52, 52 ਡਿਪਾਰਟਮੈਂਟ। ਔਰ ਹੈਰਾਨੀ ਵਾਲੀ ਗੱਲ ਹੈ ਕਿ ਉਹਦੇ ਵਿੱਚ civil surgeon department, PW department, excise department, treasury department, GST, RTA, GRADA, forest, fishery, DPT, BDO, ਜ਼ਿਲ੍ਹਾ ਪਰਿਸ਼ਦ, ਤਹਿਸੀਲਾਂ। ਸੋਚ ਕੇ ਦੇਖੋ, ਇੱਕ ਆਮ ਆਦਮੀ ਜੇ ਰਜਿਸਟਰੀ ਕਰਾਉਣ ਕਿਤੋਂ ਬਾਹਰੋਂ ਆਇਆ ਹੋਇਆ ਵਾ, ਉਹ ਡੇਢ ਡੇਢ ਦੋ ਦੋ ਮਹੀਨੇ ਉਹ ਇੱਥੇ ਬੈਠਾ ਰਹੇਗਾ ਕਿ ਉਹਨੇ ਆਪਣੇ ਘਰ ਵਿਦੇਸ਼ਾਂ 'ਚ ਨਹੀਂ ਪਰਤਣਾ? ਲੱਖਾਂ ਕਰੋੜਾਂ ਵਿੱਚ ਟਿਕਟਾਂ ਖਰਚ ਕਰਕੇ ਉੱਥੇ ਪਹੁੰਚਦਾ ਵਾ। ਕੀ ਪੰਜਾਬ ਦੇ, ਇਸੇ ਕਰਕੇ ਪੰਜਾਬ ਦੇ ਵਿੱਚ ਕੋਈ ਨੌਜਵਾਨ ਜਾਂ ਕੋਈ ਐਨਆਰਆਈ ਜਾਣਦੇ ਹੋ, ਉਹ ਇਸ ਕਰਕੇ ਇੱਥੇ ਰਹਿਣਾ ਨਹੀਂ ਚਾਹੁੰਦਾ ਕਿ ਇੱਥੇ ਕੋਈ ਪੰਜਾਬ ਦਾ ਵੈਸੇ ਕੋਈ ਚੀਜ਼ ਮਾੜੀ ਹੈ, ਪੰਜਾਬ ਦਾ ਸਿਸਟਮ ਮਾੜਾ ਵਾ। ਪੰਜਾਬ ਦੇ ਸਿਸਟਮ ਨੂੰ ਦੇਖ ਕੇ ਇੱਥੇ ਰਹਿਣਾ ਨਹੀਂ ਚਾਹੁੰਦਾ।
ਕਿਹਨੂੰ ਕਸੂਰਵਾਰ ਮੰਨਦੇ ਹੋ?
ਦੇਖੋ, ਕਿਹਨੂੰ ਹੁਣ ਕਹੀਏ, ਕਿਹਨੂੰ ਕਹੀਏ? ਉਮੀਦਾਂ ਕਿੰਦੇ ਕਿੰਦੇ ਤੋਂ ਨਹੀਂ ਲਾਈਆਂ ਸੀਗੀਆਂ, ਕਿੰਦੇ ਕਿੰਦੇ ਤੋਂ ਨਹੀਂ ਲਾਈਆਂ ਸੀਗੀਆਂ। ਅੱਜ ਇਹੀ ਤਾਂ ਕਹਿਣਾ ਪਿਆ, ਹਾਲਾਤ ਬਦਤੋਂ ਬੱਤਰ ਹੋ ਚੁੱਕੇ ਹੋਏ ਆ। ਅੱਜ ਪੰਜਾਬ ਨੂੰ ਹਰ ਘਰ, ਅੱਜ ਤੁਸੀਂ ਲੁਧਿਆਣੇ ਦੇ ਬੱਸ ਸਟੈਂਡ ਤੋਂ ਉਤਰ ਜਾਓ, ਉੱਥੋਂ ਦੀ ਲੈ ਕੇ ਤੁਹਾਨੂੰ ਕੁੜੀਆਂ ਮੁੰਡੇ ਆਮ ਮਿਲਣਗੇ ਨਸ਼ਾ ਕਰਦੇ ਹੋਏ। ਹਾਲਾਤ ਨਸ਼ੇ ਦੇ ਬਦਤੋਂ ਬੱਤਰ ਹੈ। ਅੱਜ ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਤੁਸੀਂ ਕਿਸੇ ਚੈਨਲ ਤੇ ਜਾਂ ਅਖਬਾਰਾਂ ਤੇ ਨਾ ਦੇਖਦੇ ਹੋਵੋ ਕਿ ਅੱਜ ਲੁੱਟ ਖਸੁੱਟ ਹੋ ਗਈ, ਅੱਜ ਇਹ ਬੰਦਾ ਮਾਰ ਦਿੱਤਾ ਗਿਆ, ਅੱਜ ਵਾਰਦਾਤ ਹੋ ਗਈ, ਅੱਜ ਆਹ ਹੋ ਗਿਆ, ਅੱਜ ਉਹ ਹੋ ਗਿਆ। ਹਰ ਰੋਜ਼ ਦਾ ਕੰਮ ਹੋ ਗਿਆ। ਲਾਅ ਐਂਡ ਆਰਡਰ ਦੀ ਧੱਜੀਆਂ ਉਡਾਈਆਂ ਗਈਆਂ ਹੋਈਆਂ ਪੰਜਾਬ ਦੇ ਵਿੱਚ। ਲੇਕਿਨ ਪੰਜਾਬ ਦੇ ਲੋਕਾਂ ਦੀ ਅੱਜ 52 ਦਿਨਾਂ ਤੋਂ, ਅੱਜ 52 ਡਿਪਾਰਟਮੈਂਟਾਂ ਦੀ ਹੜਤਾਲ 35 ਦਿਨਾਂ ਤੋਂ, ਮੈਨੂੰ ਨਹੀਂ ਪਤਾ ਕਿ ਸਰਕਾਰਾਂ ਕੀ ਫੈਸਲਾ ਕੱਲ ਨੂੰ ਇਸ ਹੜਤਾਲ ਤੇ ਲੈਣਗੀਆਂ ਜਾਂ ਨਹੀਂ ਲੈਣਗੀਆਂ, ਕੌਣ ਸਹੀ ਕੌਣ ਗਲਤ। ਲੇਕਿਨ ਮੈਂ ਇੰਨਾ ਜਾਣਦਾ ਕਿ ਸਰਕਾਰਾਂ ਵੀ ਸਾਡੇ ਪੰਜਾਬ ਦੇ ਨੁਮਾਇੰਦੇ ਚੁਣੇ ਹੋਏ ਆ ਜਿਹੜੇ ਸਰਕਾਰ ਦੇ ਵਿੱਚ, ਤੇ ਜਿਹੜੇ ਇੱਥੇ ਧਰਨੇ ਤੇ ਬੈਠੇ ਆ, ਇਹ ਵੀ ਕੋਈ ਵਿਦੇਸ਼ਾਂ ਤੋਂ ਨਹੀਂ ਆਏ, ਇਹ ਵੀ ਮੇਰੇ ਪੰਜਾਬ ਦੇ ਹੀ ਰਹਿਣ ਵਾਲੇ, ਸਾਡੇ ਆਪਣੇ ਹੀ ਹੈਗੇ। ਔਰ ਸਭ ਤੋਂ ਵੱਡੀ ਸਰਕਾਰਾਂ ਔਰ ਇਹਨਾਂ ਅਫਸਰਾਂ ਦੇ ਵਿੱਚ ਪਿਸਦੀ ਆਈ ਹੈ, ਪਿਸ ਰਹੀ ਹੈ ਮੇਰੀ ਜਨਤਾ, ਪੰਜਾਬ ਦੀ ਜਨਤਾ। ਅੱਜ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਤੇ ਚਲੇ ਜਾਓ, ਕਿਤੇ ਕੋਈ ਕੰਮ ਨਹੀਂ ਹੋ ਰਿਹਾ। ਸੋਚ ਕੇ ਦੇਖੋ, ਕਿਸੇ ਨੇ ਐਸਸੀ ਸਰਟੀਫਿਕੇਟ ਲੈਣਾ, ਕਿਸੇ ਨੇ ਬਰਥ ਸਰਟੀਫਿਕੇਟ, ਕਿਸੇ ਨੇ ਡੈਥ ਸਰਟੀਫਿਕੇਟ, ਕਿਸੇ ਨੇ counter sign certificate. Counter sign certificate ਤੋਂ ਬਿਨਾਂ ਕੋਈ ਬੰਦਾ ਵਿਦੇਸ਼ਾਂ 'ਚ ਨਹੀਂ ਜਾ ਸਕਦਾ। ਸੋਚ ਕੇ ਦੇਖੋ, ਜੇ ਕਿਸੇ ਨੌਜਵਾਨ ਨੇ ਵਿਦੇਸ਼ 'ਚ ਜਾਣਾ ਹੋਵੇ, ਸੋਚ ਕੇ ਦੇਖੋ, ਲੱਖਾਂ ਰੁਪਏ ਫੀਸਾਂ ਭਰਤੀ ਹੋਣ, ਟਿਕਟਾਂ ਜਹਾਜ਼ ਦੀਆਂ ਬੁੱਕ ਕਰਾ ਲਈਆਂ ਹੋਣ, ਲੇਕਿਨ ਉਹ ਸਰਟੀਫਿਕੇਟ ਪਿੱਛੇ ਬਾਹਰ ਨਹੀਂ ਜਾ ਸਕਦਾ। ਕਿਸੇ ਨੇ ਮੈਰਿਜ ਸਰਟੀਫਿਕੇਟ ਲੈਣਾ ਹੋਵੇ, ਸੋਚ ਕੇ ਦੇਖੋ, ਲੀਗਲ ਸਰਟੀਫਿਕੇਟ, ਵੈਰੀਫਿਕੇਸ਼ਨ ਸਰਟੀਫਿਕੇਟ। ਔਰ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ, 52 ਡਿਪਾਰਟਮੈਂਟਾਂ ਦੀ ਹੜਤਾਲ ਹੋਵੇ ਔਰ 35 ਦਿਨ ਹੋ ਜਾਣ ਔਰ ਹਲੇ ਵੀ ਅਧਿਕਾਰੀ ਕਹਿੰਦੇ ਅਸੀਂ 17 ਦਸੰਬਰ ਤੱਕ ਅਸੀਂ ਹੜਤਾਲ ਨਹੀਂ ਤੋੜਨੀ। ਸੁਣਨ ਚ ਆਇਆ ਵਾ ਕਿ ਮਾਨ ਸਾਹਿਬ ਕਹਿੰਦੇ ਪਏ ਕਿ 4 ਜਨਵਰੀ ਤੱਕ ਮੇਰੇ ਕੋਲ ਟਾਈਮ ਨਹੀਂ ਹੈ। ਜੇ 50-50 ਦਿਨ, ਡੇਢ ਡੇਢ ਦੋ ਦੋ ਮਹੀਨੇ ਪੰਜਾਬ 'ਚ ਹੜਤਾਲਾਂ ਚੱਲਣਗੀਆਂ, ਲੱਖਾਂ ਕਰੋੜਾਂ ਰੁਪਏ ਦਾ ਪੰਜਾਬ ਦੇ ਰੈਵਨਿਊ ਦਾ ਨੁਕਸਾਨ ਔਰ ਜਨਤਾ ਦਾ ਅਲੱਗ। ਜਨਤਾ ਕਿੱਥੇ ਜਾਵੇ? ਜਨਤਾ ਕਿੱਥੋਂ, ਜਨਤਾ ਦਾ ਕੋਈ ਸੋਚਣ ਵਾਲਾ ਹੈਗਾ? ਜਨਤਾ ਨੂੰ ਕੋਈ ਪੁੱਛਣ ਵਾਲਾ ਹੈਗਾ? ਜਨਤਾ ਦੀ ਸੁਣਵਾਈ ਕਿੱਥੇ ਹੈ? ਮੈਂ ਹੈਰਾਨ ਹੋਣਾ ਜਦੋਂ ਸਾਡੀਆਂ ਸਿਆਸੀ ਪਾਰਟੀਆਂ ਅੱਜ ਇਹੋ ਜਿਹੀ ਗੰਦੀ ਰਾਜਨੀਤੀ, ਅੱਜ ਦੰਗਲ ਵਾਲੀ, ਅੱਜ ਅਖਾੜੇ ਵਾਲੀ ਰਾਜਨੀਤੀ ਕਰਦੀਆਂ ਪਈਆਂ, ਅੱਜ ਇੱਕ ਦੂਸਰੇ ਦੇ ਪਰਿਵਾਰਾਂ ਦੇ ਉੱਤੇ, ਬੱਚਿਆਂ ਦੇ ਉੱਤੇ ਰਾਜਨੀਤੀ ਕਰਦੀਆਂ ਪਈਆਂ। ਸ਼ਰਮ ਆਉਣੀ ਚਾਹੀਦੀ ਹੈ। ਇਹ ਰਾਜਨੀਤੀ ਨਹੀਂ ਚਾਹੀਦੀ, ਪੰਜਾਬ ਨੂੰ ਡਿਵੈਲਪਮੈਂਟ ਵਾਲੀ ਰਾਜਨੀਤੀ ਚਾਹੀਦੀ ਹੈ। ਔਰ ਪੰਜਾਬ ਬਾਰੇ ਸੋਚੋ, ਜੇ ਕੁਝ ਗੱਲ ਕਰਨੀ ਹੈ ਤਾਂ ਪੰਜਾਬ ਦੇ ਲੋਕਾਂ ਬਾਰੇ ਕਰੋ। ਆ 35 ਦਿਨ ਹੋ ਗਏ, ਹੋਰ 15 ਦਿਨ, 20 ਦਿਨ ਹੜਤਾਲਾਂ ਨੂੰ ਕਿਉਂ ਪੈਣ?
ਇਹਨਾਂ ਨਾਲ ਬੈਠੋ, ਗੱਲ ਕਰੋ, ਕਿਉਂਕਿ ਇਹ ਹੜਤਾਲ ਤੇ ਨਹੀਂ ਬੈਠੇ। ਅੱਜ ਪੰਜਾਬ ਦੇ ਕਰੋੜਾਂ ਲੋਕ ਇਹਨਾਂ ਕਰਕੇ ਹੜਤਾਲ ਤੇ ਸਮਝ ਲਓ ਬਹਿ ਚੁੱਕੇ ਆ। ਅੱਜ ਇਹਨਾਂ ਕਰਕੇ ਸਮਝ ਲਓ ਕੰਮਕਾਜ ਠੱਪ ਹੋ ਚੁੱਕਿਆ ਵਾ, ਲੋਕਾਂ ਦਾ ਜਨਜੀਵਨ ਠੱਪ ਹੋ ਚੁੱਕਿਆ। ਅੱਜ ਪੰਜਾਬ ਅਸਤ ਵਿਅਸਤ ਹੋ ਚੁੱਕਿਆ ਹੋਇਆ ਵਾ। ਅੱਜ ਹਾਲਾਤ ਬਦ ਤੋਂ ਬੱਤਰ ਹੈ। ਅੱਜ ਹਵਨ ਇਸੇ ਲਈ ਕਰਾਇਆ ਗਿਆ ਕਿ ਮੇਰੇ ਪੰਜਾਬ ਤੇ ਅੱਜ ਸ਼ਾਇਦ ਕੋਈ ਕਾਲੀ ਨਜ਼ਰ ਲੱਗ ਗਈ ਹੈ ਔਰ ਉਹ ਜਿਹੜੀ ਨਜ਼ਰ ਹੈਗੀ ਹੈ ਉਹ ਹਰੀਆਂ ਮਿਰਚਾਂ ਤੇ ਨਿੰਬੂ ਨਾਲ ਨਹੀਂ ਉਤਰਨੀ। ਇਸ ਕਰਕੇ ਮੈਂ ਗਲਗਲ ਤੇ ਆ ਸ਼ਿਮਲਾ ਮਿਰਚਾਂ ਲੈ ਕੇ ਆਇਆ ਕਿ ਸ਼ਾਇਦ ਇਹ ਵਾਰਾਂਗਾ ਪੰਜਾਬ ਉੱਤੇ ਤਾਂ ਨਜ਼ਰ ਉਤਰ ਜਾਵੇ।
ਉਤਰ ਜੂਗੀ ਲੱਗਦਾ?
ਇਹ ਤਾਂ ਪਰਮਾਤਮਾ ਨੂੰ ਮਨਜ਼ੂਰ ਜਾਂ ਭਗਵੰਤ ਮਾਨ ਸਾਹਿਬ ਨੂੰ ਮਨਜ਼ੂਰ ਕਿ ਮਾਨ ਸਾਹਿਬ ਬਚਾ ਲਓ ਪੰਜਾਬ ਨੂੰ। ਮਾਨ ਸਾਹਿਬ, ਹਾਲਾਤ ਬਦ ਤੋਂ ਬੱਤਰ ਹੈ। ਮਾਨ ਸਾਹਿਬ, ਹਾਲਾਤ ਬਦ ਤੋਂ ਬੱਤਰ ਹੈ।
ਤੁਹਾਨੂੰ ਲੱਗਦਾ ਹੈ ਕਿ 35 ਦਿਨਾਂ ਤੋਂ ਜਿਹੜਾ ਲਗਾਤਾਰ ਧਰਨਾ ਲੱਗ ਰਿਹਾ ਤੇ ਅੱਜ ਹਵਨ ਕੀਤਾ ਜਾ ਰਿਹਾ, ਜੋ 35 ਦਿਨਾਂ ਦੀ ਆਵਾਜ਼ ਉਹ ਮਾਨ ਸਰਕਾਰ ਤੱਕ ਨਹੀਂ ਪਹੁੰਚੀ, ਅੱਜ ਦੀ ਜਿਹੜੀ ਆਵਾਜ਼ ਉਹ ਪਹੁੰਚੂਗੀ ਸਰਕਾਰ ਤੱਕ?
ਲੇਕਿਨ ਮੇਰੀ ਗੱਲ ਯਾਦ ਰੱਖਿਓ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਨਾ ਕਿ 35 ਦਿਨਾਂ ਤੋਂ ਜਿਹੜੀ ਗੱਲ ਮਾਨ ਸਰਕਾਰ ਤੱਕ ਨਹੀਂ ਪਹੁੰਚੀ, ਤਾਂ ਯਾਦ ਰੱਖਿਓ ਜਨਤਾ ਤੱਕ ਬੜੀ ਜਲਦੀ ਪਹੁੰਚ ਜਾਊਗੀ, ਕਿਉਂਕਿ ਉਹੀ ਜਨਤਾ ਵੈ ਜਿਹਨੇ ਬਦਲਾਵ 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 ਕਰਨ ਨੂੰ ਇੰਜ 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 ਮਿੰਟ ਲਾਇਆ ਸੀ। ਖੁਦ ਮੈਂ ਉਹਨਾਂ ਬੰਦਿਆਂ ਨੂੰ ਜਾਣਦਾ ਜਿਹੜੇ ਕਹਿੰਦੇ ਅਸੀਂ ਕਾਉਂਸਲਰ ਨਹੀਂ ਬਣ ਸਕਦੇ ਸੀ, ਉਹ ਐਮਐਲਏ ਬਣਾ ਦਿੱਤੇ ਗਏ, ਉਹ ਬਣ ਗਏ। ਬਣਾਏ ਕਿੰਨੇ? ਜਨਤਾ ਨੇ। ਇਹ ਜਨਤਾ ਹੀ ਹੈ ਜਿਹੜੀ ਫਰਸ਼ ਤੋਂ ਅਰਸ਼ ਤੇ ਬਿਠਾਉਂਦੀ ਹੈ ਤੇ ਉੱਥੋਂ ਦੀ ਚੱਕ ਕੇ ਥੱਲੇ ਲਾ ਦਿੰਦੀ ਹੈ। ਸੋ ਜਨਤਾ ਪੰਜਾਬ ਦੀ ਹੁਣ ਸਿਆਣੀ ਹੋ ਚੁੱਕੀ ਹੋਈ ਹੈ। ਮੈਂ ਬਾਰ-ਬਾਰ ਕਹਿਣਾ ਪਿਆ, ਜਨਤਾ ਨੂੰ ਕੰਮ ਚਾਹੀਦਾ ਹੈ, ਡਿਵੈਲਪਮੈਂਟ ਚਾਹੀਦੀ ਹੈ। ਹਾਲਾਤ ਬਦ ਤੋਂ ਬੱਤਰ ਹੈ। ਛੱਡ ਦਿਓ ਛਿੱਟਾਕਸ਼ੀ ਵਾਲੀ ਰਾਜਨੀਤੀ, ਪੰਜਾਬ ਦੀ ਡਿਵੈਲਪਮੈਂਟ ਵਾਲੀ ਰਾਜਨੀਤੀ ਚਾਹੀਦੀ ਹੈ, ਪੰਜਾਬ ਨੂੰ ਰੰਗਲਾ ਬਣਾਉਣ ਵਾਲੀ ਰਾਜਨੀਤੀ ਚਾਹੀਦੀ ਹੈ।
ਕਿਤੇ ਨਾ ਕਿਤੇ ਕਿਹਾ ਗਿਆ ਸੀਗਾ ਮਾਨ ਸਰਕਾਰ ਵੱਲੋਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਲੱਗ ਰਿਹਾ ਕਿ ਹਾਲਾਤ ਦੇਖ ਕੇ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੂ।
52 ਡਿਪਾਰਟਮੈਂਟ 35 ਦਿਨਾਂ ਤੋਂ ਹੜਤਾਲ ਤੇ ਹੋਣ, ਜਨਤਾ ਸੜਕਾਂ ਤੇ ਹੋਵੇ, ਕੁਰਲਾਂਦੀ ਹੋਵੇ, ਕੰਮਕਾਜ ਉਹਨਾਂ ਦੇ ਹੁੰਦੇ ਨਾ ਹੋਣ। ਆ ਤੁਹਾਡੇ ਸਾਹਮਣੇ ਲਿਸਟਾਂ ਮੈਂ ਤੁਹਾਨੂੰ ਦਿਖਾਤੀ ਹੈ ਕਿ ਹਾਲਾਤ ਕੀ ਹੈ, ਹਾਲਾਤ ਕੀ ਹੈ ਪੰਜਾਬ ਦੇ, ਸੋਚ ਕੇ ਦੇਖੋ। ਫਿਰ ਕਿਵੇਂ ਕਿਵੇਂ ਅਸੀਂ ਸੋਚਦੇ ਪਏ ਹਾਂ ਕਿ ਸਭ ਕੁਝ ਪੰਜਾਬ 'ਚ ਠੀਕ ਹੈ, ਕਿਵੇਂ ਪੰਜਾਬ 'ਚ ਠੀਕ ਹੋ ਜਾਊਗਾ? ਅੱਖਾਂ ਤੇ ਪੱਟੀ ਬੰਨ੍ਹਣਾ ਠੀਕ ਨਹੀਂ ਹੁੰਦਾ ਮੈਮ, ਅੱਖਾਂ ਤੇ ਪੱਟੀ ਬੰਨ੍ਹਣਾ ਕੁਝ ਨਹੀਂ ਹੋਣਾ। ਹਾਲਾਤ ਦੇਖੋ, ਉਹਨੂੰ ਸਾਹਮਣਾ ਕਰੋ ਸੱਚਾਈ ਦਾ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪ੍ਰੈਕਟੀਕਲੀ ਅੱਜ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਹਮੇਸ਼ਾ ਕਹਿੰਦਾ ਕਿ ਮੈਂ ਪਿਛਲੀ ਸਰਕਾਰ ਦੇ ਟਾਈਮ ਵੀ ਇਸ ਤਰ੍ਹਾਂ ਹੀ ਆਵਾਜ਼ ਚੱਕਦਾ ਸੀਗਾ ਤੇ ਹੁਣ ਵੀ ਇਸ ਤਰ੍ਹਾਂ ਹੀ ਆਵਾਜ਼ ਚੱਕਦਾ। ਮੇਰੀ ਲੜਾਈ ਕਦੀ ਸਰਕਾਰਾਂ ਨਾਲ ਨਹੀਂ ਹੋਈ, ਮੇਰੀ ਲੜਾਈ ਸਿਸਟਮ ਨਾਲ ਹੋਈ ਹੈ, ਮੇਰੀ ਲੜਾਈ ਸਿਸਟਮ ਨਾਲ ਹੋਈ ਹੈ। ਸੋ ਮੈਂ ਫੇਰ ਕਹਿੰਦਾ ਪਿਆ ਕਿ ਮੇਰੀ ਵੀਡੀਓ ਉਦੋਂ ਵੀ ਪਿਛਲੀ ਸਰਕਾਰਾਂ ਦੇ ਟਾਈਮ ਵੀ ਮੌਜੂਦਾ ਸਰਕਾਰਾਂ ਆਪਣਾ ਲੋਗੋ ਲਾ ਕੇ ਫੇਸਬੁੱਕ ਤੇ ਪਾਉਂਦੀਆਂ ਸੀਗੀਆਂ, ਤਾਂ ਹੁਣ ਵੀ ਪਾਉਣ ਨਾ, ਹੁਣ ਵੀ ਪਾਉਣ। ਮੈਂ ਤਾਂ ਉਹੀ ਹੀ ਆ, ਮੈਂ ਤਾਂ ਉਦੋਂ ਵੀ ਪੰਜਾਬ ਦੇ ਲੋਕਾਂ ਲਈ ਆਵਾਜ਼ ਚੱਕਦਾ ਸੀ, ਅੱਜ ਵੀ ਪੰਜਾਬ ਦੇ ਲੋਕਾਂ ਲਈ ਆਵਾਜ਼ ਚੱਕਦਾ। ਜੇ ਕੋਈ ਚੀਜ਼ ਗਲਤ ਹੋ ਰਹੀ ਹੈ ਤਾਂ ਗਲਤ ਨੂੰ ਠੀਕ ਕਰਨ, ਉਹਦਾ ਸਾਹਮਣਾ ਕਰਨ, ਭੱਜਣ ਨਾ, ਭੱਜਣ ਨਾ, ਨਹੀਂ ਤਾਂ ਜਨਤਾ ਭਜਾ ਦੇਗੀ।
ਕਿਤੇ ਨਾ ਕਿਤੇ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ ਕਿ 43 ਯਾਨੀ ਕਿ 43 ਸਰਟੀਫਿਕੇਟ ਜਿਹੜੇ ਘਰ ਘਰ ਆ ਕੇ ਉਹਨਾਂ ਨੂੰ ਮਿਲਣਗੇ, ਭਾਵੇਂ ਉਹ ਬਰਥ ਸਰਟੀਫਿਕੇਟ ਹੋਣ, ਭਾਵੇਂ ਉਹ ਮੈਰਿਜ ਸਰਟੀਫਿਕੇਟ ਹੋਣ, ਭਾਵੇਂ ਉਹ ਕੋਈ ਹੋਰ ਹੋਣ।
ਮੈਡਮ, ਮੇਰੀ ਗੱਲ ਦਾ ਜਵਾਬ ਦਿਓ, ਜਦੋਂ ਉਹ ਮਿਲਣਗੇ ਨਾ, ਮੈਂ ਵਾਅਦਾ ਕਰਦਾ ਮੈਂ ਇਸੀ ਜਗ੍ਹਾ ਤੇ ਦੁਬਾਰਾ ਹਵਨ ਕਰੂੰਗਾ। ਜਿਸ ਦਿਨ ਮਿਲੇ, ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਇਹ ਵਾਅਦਾ ਕਰ ਰਿਹਾ ਕਿ ਜਿਸ ਦਿਨ ਲੋਕਾਂ ਦੇ ਘਰ ਘਰ ਦੇ ਵਿੱਚ ਇਹ 52 ਡਿਪਾਰਟਮੈਂਟਾਂ ਵੱਲੋਂ ਜਿਹੜੇ ਵੀ ਸਰਟੀਫਿਕੇਟ ਹੈ ਜਾਂ ਕੰਮ ਹੈਗੇ ਆ ਜਾਂ ਸਰਕਾਰੀ ਜੋ ਵੀ ਉਹ ਕਹਿੰਦੇ ਪਏ ਆ, ਉਹ ਘਰ ਘਰ ਹੋਣ ਲੱਗੇ ਤਾਂ ਮੈਂ ਹਵਨ ਕਰੂੰ। ਲੇਕਿਨ ਫਿਲਹਾਲ ਇਹ ਹੜਤਾਲਾਂ ਖਤਮ ਹੋਣ, ਪੰਜਾਬ 'ਚ ਨਸ਼ਾ ਖਤਮ ਹੋਵੇ, ਆਏ ਦਿਨ ਜਿਹੜੇ ਲੁੱਟ ਖਸੁੱਟਾਂ ਵਾਰਦਾਤਾਂ ਹੁੰਦੀਆਂ ਇਹ ਬੰਦ ਹੋਣ, ਜਿਹਦੇ ਵਾਸਤੇ ਇਹ ਹਵਨ ਕਰਵਾਇਆ ਹੋਇਆ, ਪਹਿਲਾਂ ਇਸ ਹਵਨ ਵੱਲ ਧਿਆਨ ਦੇ ਦਿੱਤਾ ਜਾਵੇ। ਬਸ ਮੇਰੀ ਇਹੀ ਬੇਨਤੀ ਹੈ, ਇਹੀ ਬੇਨਤੀ।